ਪਾਸ ਕਰੋ ਕਾਨੂੰਨ। ਜੇ ਬਾਕੀ ਸਟੇਟਾਂ ਨੇ ਕੀਤਾ, ਤੁਸੀਂ ਵੀ ਕਰੋ। ਸਾਡੇ ਲਈ ਖਤਰਾ ਆ, ਸਾਡੇ ਪੰਜਾਬ ਲਈ ਖਤਰਾ, ਸਾਡੇ ਬੱਚਿਆਂ ਬੱਚੀਆਂ ਲਈ ਖਤਰਾ। ਸਾਡੀਆਂ ਭੈਣਾਂ ਨਹੀਂ ਆਉਣ ਵਾਲੇ ਸਮੇਂ 'ਚ ਦਸ ਲੱਖ ਦੇ ਕਰੀਬ, ਅੱਠ ਤੋਂ ਦਸ ਲੱਖ ਲੁਧਿਆਣੇ 'ਚ ਹੈ ਅ, ਪ੍ਰਵਾਸੀ, ਔਰ ਦੋ ਹਜ਼ਾਰ ਗਿਆਰਾਂ 'ਚ ਸੁਰਿੰਦਰ ਦਸ ਬਾਰਾਂ ਲੱਖ ਟੋਟਲ ਸੀ ਪੰਜਾਬ ਵਿੱਚ ਪ੍ਰਵਾਸੀ। ਉਸ ਤੋਂ ਬਾਅਦ ਜਲੰਧਰ ਆ ਗਿਆ, ਪੰਜ ਲੱਖ ਇੱਥੇ ਆ, ਅੰਮ੍ਰਿਤਸਰ ਲਾ ਲਓ, ਉੱਥੇ ਤਿੰਨ ਲੱਖ, ਢਾਈ ਤਿੰਨ ਲੱਖ ਆ, ਹੁਸ਼ਿਆਰਪੁਰ ਡੇਢ ਲੱਖ ਦੇ ਕਰੀਬ ਆ, ਡੇਢ ਡੇਢ ਲੱਖ ਲਗਭਗ ਬਾਕੀ ਜ਼ਿਲ੍ਹਿਆਂ 'ਚ ਵੀ ਪ੍ਰਵਾਸੀ ਹੈਗੇ ਆ। ਇੰਨਾ ਕੁ ਮੋਟਾ ਜਿਹਾ ਡਾਟਾ ਜਿਹੜਾ ਮੈਂ ਦੇਖਿਆ ਸੀ ਇਦਾਂ ਆ। ਮੈਂ ਇਹ ਕਹਿਣਾ, ਇਹ ਡੇ ਬਾਈ ਡੇ ਇਹ ਬੜੀ ਅਲਾਰਮਿੰਗ ਸਿਚੁਏਸ਼ਨ ਆ ਆਉਣ ਵਾਲੇ ਸਮੇਂ 'ਚ। ਇਹਨੂੰ ਹਲਕੇ ਤੌਰ ਤੇ ਨਾ ਲਿਓ। ਜਦੋਂ ਫੂਡ ਤੇ ਮੈਂ ਕੰਮ ਕਰਦਾ ਸੀ, ਮੈਂ ਕਿਹਾ ਯਾਰ, ਜਦੋਂ ਮੈਂ ਇੰਨਾ ਇਨਵੋਲਵਮੈਂਟ ਇਹਨਾਂ ਦੀ ਫੂਡ 'ਚ ਦੇਖਦਾ, ਇੰਨਾ ਬੇਮਿਆਰੀ ਕੰਮ ਇਹਨਾਂ ਦਾ ਦੇਖਦਾ, ਇੰਨੇ ਅਨਸੇਫ ਆ ਜਾਂਦੇ ਸੈਂਪਲ ਜਦੋਂ ਦੇਖਦੇ ਆ, ਔਰ ਜਿਹੜਾ ਫੂਡ ਦਾ ਥੱਲੇ ਤੁਹਾਨੂੰ ਦੱਸਾਂ, ਪਿੱਛੇ ਜੇ ਤੁਸੀਂ ਦੇਖੇ ਸੀ ਕਿ ਪੇੜੇ ਕੱਛ 'ਚ ਰੱਖ ਕੇ।